ਉਹ ਧੀ ਤੇ ਪੁੱਤ ਵਿੱਚ ਫਰਕ ਨਹੀਂ, ਇਹ ਗੱਲ ਹੈ ਬਸ ਆਖਣ ਨੂੰ। ਉਹ ਪੁੱਤ ਦੀ ਚਿੰਤਾ ਅੰਨ੍ਹੀ ਲੋਕੋ ਕਰੇ ਸੁਜਾਖਣ ਨੂੰ। ਓਏ ਪੁੱਤ ਦੀ ਚਿੰਤਾ ਅੰਨ੍ਹੀ ਲੋਕੋ ਕਰੇ ਸੁਜਾਖਣ ਨੂੰ। ਉਹ ਮੜ੍ਹੀ ਮਸਾਣੀ ਪੂਜਣ ਜਾ ਕੇ ਸੁੰਨੀਆਂ ਥਾਵਾਂ ਨੂੰ। ਉਹ ਪੁੱਤ ਜਿਨ੍ਹਾਂ ਦੇ ਹੈ ਨਹੀਂ, ਪੁੱਛ ਕੇ ਵੇਖੋ ਮਾਵਾਂ ਨੂੰ। ਓ ਲੋਕੋ, ਪੁੱਤ ਜਿਨ੍ਹਾਂ ਦੇ ਹੈ ਨਹੀਂ, ਪੁੱਛ ਕੇ ਵੇਖੋ ਮਾਵਾਂ ਨੂੰ। ਆਪਣੇ ਵਿਹੜੇ ਵੇਖ ਖੇਡਦੇ ਪੁੱਤ ਸ਼ਰੀਕਾਂ ਦੇ, ਉਹ ਦਰਦ ਸਹੇ ਨਾ ਜਾਣੇ ਹੈ ਫਿਰ ਦਿਲ ਦੀਆਂ ਚੀਸਾਂ ਦੇ। ਉਹ ਮੜ੍ਹੀ ਮਸਾਣੀ ਪੂਜਣ ਜਾ ਕੇ ਸੁੰਨੀਆਂ ਥਾਵਾਂ ਨੂੰ। ਪੁੱਤ ਜਿਨ੍ਹਾਂ ਦੇ ਹੈ ਨਹੀਂ, ਪੁੱਛ ਕੇ ਵੇਖੋ ਮਾਵਾਂ ਨੂੰ। ਵੇ ਲੋਕੋ, ਪੁੱਤ ਜਿਨ੍ਹਾਂ ਦੇ ਹੈ ਨਹੀਂ, ਪੁੱਛ ਕੇ ਵੇਖੋ ਮਾਵਾਂ ਨੂੰ। ਸਤੀ ਹੋਈ ਨੂੰ ਇਹ ਜੱਗ ਚੰਦਰਾ ਹੋਰ ਸਤਾਉਂਦਾ ਹੈ। ਓਏ ਜਣਾ ਖਣਾ ਹੀ ਜਦੋਂ ਨਪੁੱਤੀ ਆਖ ਬੁਲਾਉਂਦਾ ਹੈ। ਓ ਜਣਾ ਖਣਾ ਹੀ ਜਦੋਂ ਨਪੁੱਤੀ ਆਖ ਬੁਲਾਉਂਦਾ ਹੈ। ਸਾਰੀ ਉਮਰ ਉਹ ਰਹਿਣ ਤਰਸਦੀਆਂ ਠੰਡੀਆਂ ਛਾਵਾਂ ਨੂੰ। ਪੁੱਤ ਜਿਨ੍ਹਾਂ ਦੇ ਹੈ ਨਹੀਂ, ਪੁੱਛ ਕੇ ਵੇਖੋ ਮਾਵਾਂ ਨੂੰ। ਹੋ ਲੋਕੋ, ਪੁੱਤ ਜਿਨ੍ਹਾਂ ਦੇ ਹੈ ਨਹੀਂ, ਪੁੱਛ ਕੇ ਵੇਖੋ ਮਾਵਾਂ ਨੂੰ।